ਨਮਸਤੇ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਬਣਾਉਣ ਲੱਗੇ ਹਾਂ ਗੋਭੀ ਗਾਜਰ ਸ਼ਲਗਮ ਦਾ ਅਚਾਰ। ਸਮਾਨ ਦੇਖ ਲਓ, ਕਿਲੋ ਗੋਭੀ, ਕਿਲੋ ਗਾਜਰ, ਕਿਲੋ ਸ਼ਲਗਮ। ਪਰ ਸਾਡੇ ਘਰ ਸ਼ਲਗਮ ਥੋੜ੍ਹੇ ਘੱਟ ਪਸੰਦ ਕਰਦੇ ਆ, ਸੋ ਅਸੀਂ ਸ਼ਲਗਮ ਅੱਧਾ ਕਿਲੋ ਲਏ ਆ ਤੇ ਗੋਭੀ ਉਹਦੀ ਜਗ੍ਹਾ ਜ਼ਿਆਦਾ ਲੈ ਲਈ, 2 ਕਿਲੋ ਲੈ ਲਈ। ਤੇ 1.5 ਕਿਲੋ ਰਹਿ ਗਈ ਡੰਡਲ ਕੱਢ ਕੇ, ਠੀਕ ਹੈ। ਸੋ ਗੋਭੀ, ਗਾਜਰ, ਸ਼ਲਗਮ ਨੂੰ ਅਸੀਂ ਧੋ ਕੇ ਤੇ ਸੁਕਾ ਲਿਆ ਥੋੜ੍ਹੀ ਦੇਰ ਲਈ ਧੁੱਪੇ ਰੱਖ ਕੇ, ਠੀਕ ਹੈ। ਕੱਟ ਕੇ, ਧੋ ਕੇ ਸੁਕਾ ਲਿਆ। ਇਹ ਕੰਮ ਤੇ ਤੁਹਾਨੂੰ ਆਂਦਾ ਹੀ ਹੈ ਕਰਨਾ ਸਭ ਨੂੰ। ਸੋ ਫੇਰ ਲੈਣੇ ਅਸੀਂ ਪਾਈਆ ਪਿਆਜ਼, ਅੱਧ ਪਾ ਅਦਰਕ, ਦੋ ਤਿੰਨ ਗੰਢੀਆਂ ਲਸਣ ਦੀਆਂ, ਠੀਕ ਹੈ ਜੀ। ਤੇ ਇਹਨਾਂ ਨੂੰ ਅਸੀਂ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ ਤਿੰਨੋਂ ਚੀਜ਼ਾਂ ਨੂੰ, ਮਸਾਲੇ ਨੂੰ। ਫਿਰ ਅਸੀਂ ਲੈਣੀ ਹੈ ਰਤਨਜੋਤ ਤੇ ਲੈਣਾ ਸਿਰਕਾ ਪਾਈਆ, ਪਾਈਆ ਗੁੜ ਲੈਣਾ ਵਾ। ਸੋ ਆਹ ਲੈਣੀਆਂ ਪੰਜ ਚੀਜ਼ਾਂ। ਗਰਮ ਮਸਾਲਾ ਬਣਾ ਲਾਂਗੇ ਤਵੇ ਤੇ, ਇਹਨੂੰ ਥੋੜ੍ਹਾ ਸੇਕ ਕੇ ਤੇ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ। ਜੀਰਾ, ਕਾਲੀ ਮਿਰਚ, ਥੋੜ੍ਹੀ ਦਾਲਚੀਨੀ, ਲੌਂਗ ਤੇ ਮੋਟੀ ਇਲਾਇਚੀ, ਇਹਨਾਂ ਦਾ ਬਣਾ ਲਾਂਗੇ ਗਰਮ ਮਸਾਲਾ ਥੋੜ੍ਹਾ ਤਵੇ ਤੇ ਰੋਸਟ ਕਰਕੇ ਮਿਕਸੀ 'ਚ ਪੀਸ ਲਾਂਗੇ, ਤੇ ਨਮਕ, ਮਿਰਚ, ਹਲਦੀ। ਸੋ ਆਹ ਸਾਡਾ ਸਾਰਾ ਸਮਾਨ ਹੈ। ਤੇ ਤੇਲ ਸਾਡਾ ਗਰਮ ਹੋ ਰਿਹਾ ਹੈ, ਠੀਕ ਹੈ, ਜਿਹਦੇ 'ਚ ਕਿ ਅਸੀਂ ਗੋਭੀ, ਗਾਜਰ, ਸ਼ਲਗਮ ਫਰਾਈ ਕਰਾਂਗੇ। ਔਰ ਤਵੇ ਨੂੰ ਵੀ ਗਰਮ ਕਰਨਾ ਰੱਖਤਾ, ਜਿਹਦੇ ਤੇ ਮੈਂ ਥੋੜ੍ਹਾ ਜਿਹਾ ਗਰਮ ਮਸਾਲੇ ਵਾਲਾ ਸਮਾਨ ਹੈ ਜਿਹੜਾ, ਉਹਨੂੰ ਥੋੜ੍ਹਾ ਰੋਸਟ ਕਰ ਲਾਂਗੀ, ਬਾਅਦ ਚੋਂ ਮਿਕਸੀ 'ਚ ਪੀਸ ਲਾਂਗੇ, ਠੀਕ ਹੈ। ਸੋ ਅਸੀਂ ਇੱਧਰ ਤੇਲ 'ਚ ਪਾ ਦਾਂਗੇ ਗੋਭੀ ਪਹਿਲਾਂ ਫਰਾਈ ਕਰਨ ਲਈ, ਤੇ ਓਨੀ ਦੇਰ ਨਾਲ ਗਰਮ ਮਸਾਲਾ ਰੋਸਟ ਕਰ ਲਾਂਗੇ ਨਾਲ ਦੇ ਨਾਲ, ਠੀਕ ਹੈ। ਚਲੋ ਫਿਰ ਅਸੀਂ ਸ਼ੁਰੂ ਕਰੀਏ, ਆ ਜਾਓ। ਗਰਮ ਗਰਮ ਤੇਲ 'ਚ ਅਸੀਂ ਪਾ ਦੇਣੀ ਹੈ ਗੋਭੀ, ਥੋੜ੍ਹੀ ਥੋੜ੍ਹੀ ਕਰਕੇ ਪਾ ਦਿਓ, ਠੀਕ ਹੈ। ਧਿਆਨ ਨਾਲ ਪਾਈਓ ਕਿਉਂਕਿ ਤੇਲ ਹੈ ਜੇ ਗਰਮ। ਆ ਲਓ, ਤਵੇ ਗਰਮ ਤੇ ਅਸੀਂ ਪਾਤਾ ਪੰਜੋ ਚੀਜ਼ਾਂ। ਤੇ ਇਹਨੂੰ ਅਸੀਂ ਚਮਚੇ ਨਾਲ ਹਿਲਾ ਲਾਂਗੇ, ਥੋੜ੍ਹੀ ਇਹਨਾਂ ਦੀ ਨਮੀ ਦੂਰ ਕਰ ਲਾਂਗੇ, ਠੀਕ ਹੈ। ਉਧਰ ਗੋਭੀ ਫਰਾਈ ਹੋ ਰਹੀ ਹੈ, ਠੀਕ ਹੈ, ਤੇ ਇੱਧਰ ਮਸਾਲਾ ਰੋਸਟ ਹੋ ਰਿਹਾ ਹੈ। ਚਲੋ, ਆਹ ਵੇਖੋ ਜੀ, ਗੋਭੀ ਫਰਾਈ ਹੋ ਗਈ ਹੈ। ਬਹੁਤ ਜ਼ਿਆਦਾ ਨਹੀਂ ਕਰਨੀ ਕਿ ਵੀ ਗਲ ਹੀ ਜਾਵੇ ਬਸ। ਫਰਾਈ ਕਰਨ ਨਾਲ ਕੀ ਹੋਏਗਾ ਕਿ ਤੁਹਾਡਾ ਅਚਾਰ ਛੇਤੀ ਖਰਾਬ ਨਹੀਂ ਹੁੰਦਾ, ਸਾਰੀ ਨਮੀ ਨਿਕਲ ਜਾਂਦੀ ਹੈ, ਹੈ ਨਾ, ਤੇ ਥੋੜ੍ਹਾ ਟੇਸਟ ਵੀ ਵੱਧ ਜਾਂਦਾ ਹੈ। ਸੋ ਇਹਨੂੰ ਅਸੀਂ ਕੱਢ ਲੈਣਾ ਵਾ। ਤੇ ਇੱਧਰ ਵੇਖੋ, ਮਸਾਲੇ ਨੂੰ ਭੁੰਨ ਲਿਆ ਮੈਂ, ਥੋੜ੍ਹਾ ਰੋਸਟ ਕਰ ਲਿਆ। ਹੁਣ ਠੰਡਾ ਹੁੰਦਾ ਪਿਆ ਵਾ ਤੇ ਫੇਰ ਅਸੀਂ ਇਹਨੂੰ ਮਿਕਸੀ ਵਿੱਚ ਪੀਸ ਲਾਂਗੇ। ਹੁਣ ਗੈਸ ਨੂੰ ਸਿਮ ਕਰਕੇ ਤੇ ਅਸੀਂ ਪਾਤੀਆਂ ਗਾਜਰਾਂ ਫਰਾਈ ਹੋਣ ਲਈ।
ਠੀਕ ਹੈ। ਬਸ ਆਹ ਦੇਖੋ, ਤੇਲ ਠੰਡਾ ਲੱਗਦਾ ਪਿਆ ਨਾ, ਜਦੋਂ ਇਹਨੂੰ ਤੇਲ ਨੂੰ ਉਬਾਲਾ ਆਉਣ ਲੱਗ ਜਾਣਾ ਤੇ ਸਮਝੋ ਗਾਜਰਾਂ ਫਰਾਈ ਹੋ ਗਈਆਂ ਤੇ ਅਸੀਂ ਕੱਢ ਲੈਣੀਆਂ, ਠੀਕ ਹੈ। ਤੇ ਜਿਹੜੀਆਂ ਆਹ ਗਰਮ ਮਸਾਲੇ ਵਾਲਾ ਸਮਾਨ ਹੈ, ਇਹਨੂੰ ਅਸੀਂ ਪੀਸਣਾ ਵਾ। ਇਹ ਅਸੀਂ ਪੰਜ ਚੀਜ਼ਾਂ ਲਈਆਂ ਸੀ, ਹੈ ਨਾ? 2 ਚਮਚ ਜੀਰਾ, 2 ਚਮਚ ਕਾਲੀ ਮਿਰਚ, ਪੰਜ ਸੱਤ ਮੋਟੀਆਂ ਇਲਾਇਚੀਆਂ, ਥੋੜ੍ਹੀ ਜਿਹੀ ਦਾਲਚੀਨੀ, ਠੀਕ ਹੈ, ਤੇ ਥੋੜ੍ਹੇ ਜਿਹੇ 8-10 ਲੌਂਗ। ਤੇ ਇਹਨਾਂ ਨੂੰ ਹੁਣ ਅਸੀਂ, ਠੰਡਾ ਹੋ ਗਿਆ ਤੇ ਇਹਨਾਂ ਨੂੰ ਅਸੀਂ ਮਿਕਸੀ ਵਿੱਚ ਗ੍ਰਾਈਂਡ ਕਰ ਲੈਣਾ। ਇਹ ਸਾਡਾ ਬਣ ਜਾਏਗਾ ਗਰਮ ਮਸਾਲਾ, ਦੋ ਤਿੰਨ ਚਮਚੇ ਤਿਆਰ ਹੋ ਜਾਏਗਾ ਅਚਾਰ 'ਚ ਪਾਉਣ ਲਈ, ਠੀਕ ਹੈ। ਇਹਨੂੰ ਹੁਣ ਅਸੀਂ ਗ੍ਰਾਈਂਡ ਕਰਦੇ ਪਏ ਆਂ ਤੇ ਇੱਧਰ ਸਾਡੀਆਂ ਗਾਜਰਾਂ ਫਰਾਈ ਹੁੰਦੀਆਂ। ਜਿਵੇਂ ਹੀ ਘਿਓ ਗਰਮ ਹੋਣਾ ਹੈ ਤੇ ਅਸੀਂ ਗਾਜਰਾਂ ਨੂੰ ਕੱਢ ਲੈਣਾ, ਠੀਕ ਹੈ। ਅਸੀਂ ਲੱਗੇ ਮਸਾਲਾ ਗ੍ਰਾਈਂਡ ਕਰਨ। ਆਹ ਵੇਖੋ, ਤੇਲ ਦੇ ਬੁਲਬੁਲੇ ਆ ਗਏ, ਇਹਦਾ ਮਤਲਬ ਗਾਜਰਾਂ ਹੋ ਗਈਆਂ ਤੇ ਆਪਾਂ ਇਹਨਾਂ ਨੂੰ ਕੱਢ ਲੈਣਾ। ਆਹ ਵੇਖੋ, ਗਾਜਰਾਂ ਅਸੀਂ ਸਾਰੀਆਂ ਕੱਢ ਲਈਆਂ ਵਾ, ਠੀਕ ਹੈ। ਤੇ ਹੁਣ ਅਸੀਂ ਪਾ ਦੇਣੇ ਇਹਦੇ 'ਚ ਸ਼ਲਗਮ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ। ਸੇਮ ਇਸੇ ਤਰ੍ਹਾਂ ਹੀ ਜਦੋਂ ਤੇਲ ਦੇ ਬੁਲਬੁਲੇ ਸ਼ੁਰੂ ਹੋ ਜਾਣਗੇ, ਕੋਈ ਨਵੀਂ ਚੀਜ਼ ਪਾਓ ਤੇ ਤੇਲ ਠੰਡਾ ਹੋ ਜਾਂਦਾ ਹੈ। ਤੇ ਜਦੋਂ ਬੁਲਬੁਲੇ ਸ਼ੁਰੂ ਹੋ ਗਏ, ਤੇਲ ਗਰਮ ਹੋ ਗਿਆ ਤੇ ਆਪਾਂ ਸ਼ਲਗਮ ਕੱਢ ਲਾਂਗੇ। ਓਨੀ ਦੇਰ ਅਸੀਂ ਵੇਖੋ ਪਿਆਜ਼ ਜਿਹੜੇ ਲਏ ਸੀ ਪਾਈਆ, ਅੱਧ ਪਾ ਅਦਰਕ, ਠੀਕ ਹੈ, ਲਸਣ ਜਿਹੜੀਆਂ ਦੋ ਤਿੰਨ ਗੱਡੀਆਂ ਲਸਣ ਦੀਆਂ ਸੀ, ਅੱਧ ਪਾ ਅਦਰਕ ਤੇ ਪਾਈਆ ਪਿਆਜ਼, ਇਹਨਾਂ ਨੂੰ ਅਸੀਂ ਕਰ ਲੈਣਾ ਮਿਕਸੀ ਗ੍ਰਾਈਂਡਰ 'ਚ ਪੀਸ ਲੈਣਾ ਮਸਾਲੇ ਨੂੰ। ਆਹ ਵੇਖੋ ਜੀ, ਹੁਣ ਸ਼ਲਗਮ ਵੀ ਕੱਢ ਲਏ ਅਸੀਂ। ਹੁਣ ਅਸੀਂ ਜਿਹੜਾ ਐਕਸਟਰਾ ਤੇਲ ਆ ਕੜਾਹੀ ਵਿੱਚ, ਉਹ ਸਾਰਾ ਕੱਢ ਲੈਣਾ ਤੇ ਤੜਕਾ ਲਾਉਣ ਜੋਗਾ, ਜਿਵੇਂ ਸਬਜ਼ੀ ਨੂੰ ਤੜਕਾ ਲਾਈਦਾ, ਓਨਾ ਕੁ ਤੇਲ ਅਸੀਂ ਕੜਾਹੀ 'ਚ ਰਹਿਣ ਦੇਣਾ, ਠੀਕ ਹੈ। ਲਓ ਜੀ, ਹੁਣ ਅਸੀਂ ਲੱਗੇ ਆਂ ਕੜਾਹੀ 'ਚੋਂ ਐਕਸਟਰਾ ਤੇਲ ਕੱਢਣ। ਤੇਲ ਅਸੀਂ ਵੱਧ ਕੱਢ ਲਿਆ, ਜਿੰਨਾ ਲੋੜ ਹੈ ਓਨਾ ਰੱਖ ਲਿਆ, ਜਿਵੇਂ ਸਬਜ਼ੀ ਨੂੰ ਤੜਕਾ ਲਾਉਣ ਲਈ, ਠੀਕ ਹੈ। ਅੱਧਾ ਪੌਣੀ ਕੜਛੀ ਤੇਲ ਦੀ ਰੱਖ ਲਈ ਅਸੀਂ ਕੜਾਹੀ 'ਚ। ਤੇ ਹੁਣ ਇਹਦੇ 'ਚ ਅਸੀਂ ਪਾ ਦੇਣਾ ਪੀਸਿਆ ਹੋਇਆ ਲਸਣ, ਅਦਰਕ, ਪਿਆਜ਼ ਦੀ ਪੇਸਟ, ਠੀਕ ਹੈ। ਤੇ ਉਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਣਾ ਹੈ। ਤੇ ਅਸੀਂ ਪਾ ਤੀ ਲਸਣ ਅਦਰਕ ਦੀ ਪੇਸਟ। ਅੱਧੀ ਪੌਣੀ ਕੜਛੀ ਤੇਲ ਦੀ, ਉਹਦੇ ਵਿੱਚ ਲਸਣ, ਅਦਰਕ, ਪਿਆਜ਼ ਦਾ ਜਿਹੜਾ ਪੇਸਟ ਬਣਾਇਆ ਸੀ, ਉਹ ਪਾ ਤਾ ਸੀ। ਹੁਣ ਇਸ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਪੇਸਟ ਨੂੰ ਭੁੰਨਣਾ ਹੈ, ਠੀਕ ਹੈ? ਜਿਵੇਂ ਸਬਜ਼ੀ ਦਾ ਮਸਾਲਾ ਭੁੰਨੀ ਦਾ ਵਾ, ਇਹਨੂੰ ਚੰਗੀ ਤਰ੍ਹਾਂ ਤੇਲ ਛੱਡਣ ਤੱਕ ਭੁੰਨਣਾ ਹੈ। ਹਿਲਾਉਂਦੇ ਰਹੀਓ ਇਹਨੂੰ ਵਿੱਚ ਵਿੱਚ, ਠੀਕ ਹੈ? ਤੇ ਇੱਧਰ ਆ ਜਾਓ, ਹੁਣ ਅਸੀਂ ਪੋਟਲੀ ਬਣਾ ਲੈਂਦੇ ਹਾਂ ਰਤਨਜੋਤ ਦੀ। ਸੋ ਰਤਨਜੋਤ ਚੰਗਾ ਹੁੰਦਾ ਹੈ ਸਿਹਤ ਲਈ ਵੀ। ਤੇ ਇਹ ਮੇਰੇ ਕੋਲ ਛਿਲਕਾ ਰਤਨਜੋਤ ਦਾ ਹੈਗਾ, ਇਹ ਆਪਾਂ ਇੰਨਾ ਕੁ ਲੈ ਕੇ ਤੇ ਆਪਾਂ ਇਹਨੂੰ ਕੱਪੜੇ 'ਚ ਬੰਨ੍ਹ ਲੈਣਾ ਤੇ ਮਸਾਲੇ 'ਚ ਛੱਡ ਦੇਣਾ ਤੇ ਰਤਨਜੋਤ ਦਾ ਬਹੁਤ ਸੋਹਣਾ ਰੰਗ ਆ ਜਾਏਗਾ ਅਚਾਰ ਵਿੱਚ, ਠੀਕ ਹੈ। ਨਾਲ ਨਾਲ ਮਸਾਲਾ ਭੁੱਜੇਗਾ ਤੇ ਨਾਲ ਨਾਲ ਅਸੀਂ ਇਹਨੂੰ ਵਿੱਚ ਨਾਲ ਪਾ ਦੇਣਾ, ਠੀਕ ਹੈ। ਇਹਨੇ ਹੌਲੀ ਹੌਲੀ ਆਪਣਾ ਰੰਗ ਛੱਡਣਾ। ਆਹ ਵੇਖੋ ਜੀ, ਮਸਾਲਾ ਭੁੱਜ ਗਿਆ ਹੈ, ਤੇਲ ਛੱਡਣਾ ਸ਼ੁਰੂ ਕਰਤਾ, ਰਤਨਜੋਤ ਨੇ ਆਪਣਾ ਰੰਗ ਛੱਡਣਾ ਸ਼ੁਰੂ ਕਰਤਾ। ਦੇਖੋ, ਸੋਹਣਾ ਰੰਗ ਬਣ ਗਿਆ ਨਾ ਮਸਾਲੇ ਦਾ। ਸੋ ਅਜੇ ਹੋਰ ਰੰਗ ਛੱਡਣਾ ਰਤਨਜੋਤ ਨੇ। ਸੋ ਹੁਣ ਅਸੀਂ ਇਹਦੇ 'ਚ ਪਾਣਾ ਹੈ ਨਮਕ, ਮਿਰਚ ਤੇ ਹਲਦੀ। ਨਾ ਵੀ ਪਾਣੀ ਚਾਹੋ ਤੇ ਹਲਦੀ ਭਾਵੇਂ ਤੁਸੀਂ ਨਾ ਪਾਓ, ਠੀਕ ਹੈ। ਨਮਕ, ਮਿਰਚ, ਹਲਦੀ ਪਾ ਕੇ ਤੇ ਹੁਣ ਅਸੀਂ ਨਾਲ ਹੀ ਇਹਦੇ 'ਚ ਪਾ ਦੇਣਾ ਗੁੜ। ਆਹ ਵੇਖੋ, ਇੱਕ ਕਟੋਰੀ ਗੁੜ ਦੀ, ਠੀਕ ਹੈ। ਗੁੜ ਪੀਸ ਲਿਆ ਮੈਂ ਇੱਕ ਕਟੋਰੀ, ਲਗਭਗ ਪਾਈਆ ਕਹਿ ਲਓ, ਠੀਕ ਹੈ, 200 ਗ੍ਰਾਮ ਪਾਈਆ ਕਹਿ ਲਓ, 250 ਗ੍ਰਾਮ। ਤੇ ਪਾਈਆ ਹੀ ਅਸੀਂ ਪਾਣਾ ਹੈ ਸਿਰਕਾ। ਠੀਕ ਹੈ, ਹੁਣ ਅਸੀਂ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਭੁੰਨਣਾ ਹੈ ਤਾਂ ਕਿ ਸਿਰਕਾ ਸਾਰਾ, ਗੁੜ ਪਿਘਲ ਜਾਵੇ, ਸਿਰਕਾ ਕੜ੍ਹ ਜਾਵੇ। ਠੀਕ ਹੈ, ਤਾਂ ਕਿ ਚੰਗੀ ਤਰ੍ਹਾਂ ਸਿਰਕੇ ਨੂੰ ਉਬਾਲੇ ਦਵਾਣੇ ਆ ਤਾਂ ਕਿ ਸਿਰਕਾ ਬਾਅਦ ਚੋਂ ਗਲੇ ਨੂੰ ਨਾ ਲੱਗੇ। ਸੋ ਹੁਣ ਅਸੀਂ ਇਹਨੂੰ ਤੇਜ਼ ਗੈਸ ਤੇ ਚੰਗੀ ਤਰ੍ਹਾਂ ਗੁੜ ਪਿਘਲਾ ਲੈਣਾ ਹੈ ਤੇ ਸਿਰਕੇ ਨੂੰ ਕਾੜ੍ਹ ਲੈਣਾ। ਵੇਖੋ ਜੀ, ਰਤਨਜੋਤ ਨੇ ਵੀ ਆਪਣਾ ਰੰਗ ਛੱਡਤਾ ਪੂਰਾ, ਸਿਰਕਾ ਵੀ ਪੱਕ ਗਿਆ ਤੇ ਗੁੜ ਵੀ ਪਿਘਲ ਗਿਆ। ਠੀਕ ਹੈ, ਤੁਸੀਂ ਰਤਨਜੋਤ ਦੀ ਪੋਟਲੀ ਜਿਹੜੀ ਹੈ, ਬੇਸ਼ੱਕ ਅਦਰਕ ਪਿਆਜ਼ ਵਾਲਾ ਜਿਹੜਾ ਪੇਸਟ ਹੈ, ਲਸਣ ਵਾਲਾ, ਉਹਨੂੰ ਭੁੰਨ ਕੇ ਫੇਰ ਬਾਅਦ ਚੋਂ ਵੀ ਪਾ ਸਕਦੇ ਹੋ, ਠੀਕ ਹੈ। ਮੈਂ ਜ਼ਰਾ ਪਹਿਲਾਂ ਪਾਤੀ ਸੀ। ਸੋ ਹੁਣ ਸਿਰਕਾ ਪੱਕ ਗਿਆ, ਹੁਣ ਅਸੀਂ ਇਹਦੇ ਚ ਪਾ ਦੇਣਾ ਹੈ ਗਰਮ ਮਸਾਲਾ। ਗਰਮ ਮਸਾਲਾ ਪਾ ਦਿਓ ਤੁਸੀਂ। ਗਰਮ ਮਸਾਲਾ ਪਾਤਾ, ਠੀਕ ਹੈ।
ਹੁਣ ਅਸੀਂ ਪਾ ਦੇਣੀਆਂ ਸਬਜ਼ੀਆਂ ਸਾਰੀਆਂ ਜਿਹੜੀਆਂ ਅਸੀਂ ਫਰਾਈ ਕੀਤੀਆਂ ਸੀ। ਸੋ ਦੇਖੋ, ਜਿਹੜਾ ਐਕਸਟਰਾ ਤੇਲ ਆ, ਦੇਖੋ ਬਰਤਨ 'ਚ ਨਿਕਲ ਗਿਆ ਨੀਚੇ। ਮੈਂ ਛਾਨਣੀ 'ਚ ਪਾਈਆਂ ਸੀ ਤੇ ਫਿਰ ਐਕਸਟਰਾ ਤੇਲ ਜਿਹੜਾ ਉਹ ਸਾਰਾ ਨਿਕਲ ਗਿਆ। ਸੋ ਬਸ ਹੁਣ ਆਪਾਂ ਇਹਨਾਂ ਨੂੰ ਸਿਰਫ ਮਿਕਸ ਕਰਨਾ ਵਾ, ਪਕਾਉਣਾ ਨਹੀਂ ਹੈ, ਠੀਕ ਹੈ। ਮਿਕਸ ਕਰਕੇ ਥੋੜ੍ਹੀ ਦੇਰ ਤੇ ਬਸ ਢੱਕ ਕੇ ਰੱਖ ਦਿਓ। ਇਹ ਬਣ ਗਿਆ ਸਾਡਾ ਗੋਭੀ ਗਾਜਰ ਸ਼ਲਗਮ ਦਾ ਮਿੱਠਾ ਖੱਟਾ ਅਚਾਰ। ਖੱਟਾ ਤੇ ਮਿੱਠਾ ਖਾ ਕੇ ਦੱਸਿਓ ਮੈਨੂੰ ਤੁਸੀਂ। ਸੋ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਨਾ। ਇਹਨੂੰ ਤੁਸੀਂ ਹੁਣ ਵੀ ਥੋੜ੍ਹੀ ਦੇਰ ਰੁਕ ਕੇ ਵੀ ਖਾ ਸਕਦੇ ਹੋ, ਥੋੜ੍ਹੀ ਦੇਰ ਬਾਅਦ ਤਿਆਰ ਹੀ ਹੈ ਇੱਕ ਕਿਸਮ ਦਾ। ਠੰਡਾ ਹੋ ਜਾਏਗਾ ਤੇ ਖਾਣਾ ਸ਼ੁਰੂ ਕਰ ਦਿਓ। ਤੇ ਇਹਨੂੰ ਤੁਸੀਂ ਇੱਕ ਸਾਫ਼ ਜਾਰ ਵਿੱਚ ਪੋਟਲੀ ਕੱਢ ਲੈਣਾ ਤੁਸੀਂ, ਜਾਰ 'ਚ ਪਾਉਣ ਲੱਗਿਆ ਆਹ ਰਤਨਜੋਤ ਵਾਲੀ ਪੋਟਲੀ ਬਾਹਰ ਕੱਢ ਦੇਣਾ। ਸਾਫ਼ ਧੋਤੇ ਹੋਏ ਜਾਰ ਸੁੱਕੇ 'ਚ ਤੁਸੀਂ ਇਹਨੂੰ ਕੱਢ ਲੈਣਾ। ਸੋ ਇਹ ਤੁਹਾਡਾ ਅਚਾਰ ਕੋਈ ਫਰਿੱਜ 'ਚ ਰੱਖਣ ਦੀ ਲੋੜ ਨਹੀਂ, ਇਹਨੂੰ ਤੁਸੀਂ ਜਿਵੇਂ ਮਰਜ਼ੀ ਬਾਹਰ ਡੱਬੇ 'ਚ ਰੱਖੋ ਤੇ ਸਾਰੀ ਸਰਦੀਆਂ ਖਾਓ, ਕੋਈ ਖਰਾਬ ਹੋਣ ਦਾ ਡਰ ਨਹੀਂ। ਲੋ ਜੀ, ਅਚਾਰ ਬਣ ਕੇ ਤਿਆਰ ਹੈ ਜੀ। ਸੋ ਤੁਸੀਂ ਵੀ ਬਣਾਉਣਾ, ਖਾਣਾ ਤੇ ਫਿਰ ਦੱਸਣਾ ਸਾਨੂੰ, ਠੀਕ ਹੈ ਜੀ। ਸੋ ਫਿਰ ਮੈਂ ਇੱਕ ਹੋਰ ਵੀ ਤੁਹਾਨੂੰ ਇੰਸਟੈਂਟ ਅਚਾਰ ਬਣਾਉਣਾ ਦੱਸੂੰਗੀ ਅਗਲੀ ਵੀਡੀਓ। ਹਾਂਜੀ, ਅਚਾਰ ਸਾਡਾ ਤਿਆਰ ਹੈ। ਸੋ ਠੰਡਾ ਹੋਏਗਾ ਤੇ ਅਸੀਂ ਇਹਨੂੰ ਜਾਰ 'ਚ ਪਾ ਲਾਂਗੇ ਤੇ ਇਹਨੂੰ ਕੱਢ ਦਾਂਗੇ ਬਾਹਰ। ਸੋ ਟਾਟਾ, ਬਾਏ ਬਾਏ, ਮਸਤ ਰਹੋ, ਸਵਸਥ ਰਹੋ। ਓਕੇ ਜੀ।